ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਮੁਹਿੰਮ ਛੇੜੀ ਗਈ ਹੈ ਅਤੇ ਵੱਡੇ ਪੱਧਰ ਦੇ ਉੱਤੇ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਉੱਤੇ ਐਕਸ਼ਨ ਲਿਆ ਜਾ ਰਿਹਾ ਹੈ। ਗੱਲ ਨਾਭਾ ਦੀ ਕਰ ਲੈਂਦੇ ਆ। ਪਿੰਡ ਸਾਧੋਹੇੜੀ ਦੇ ਵਿੱਚ ਇੱਕ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਨਸ਼ਾ ਤਸਕਰਾਂ ਦਾ ਘਰ ਢਾਉਣ ਦੇ ਵਾਸਤੇ ਪੁਲਿਸ ਪਹੁੰਚੀ। ਨਸ਼ਾ ਤਸਕਰ ਨਿਰਮਲ ਸਿੰਘ ਦੇ ਘਰ ਦੇ ਉੱਪਰ ਪੰਜਾਬ ਪੁਲਿਸ ਦੇ ਵੱਲੋਂ ਬੁਲਡੋਜ਼ਰ ਚਲਾਇਆ ਗਿਆ, ਜਿਸ ਦੇ 3 ਮੁਕੱਦਮੇ ਐਨਡੀਪੀਐਸ ਐਕਟ ਅਤੇ ਇੱਕ ਮੁਕੱਦਮਾ ਐਕਸਾਈਜ਼ ਵਿਭਾਗ ਦਾ ਸੀ, ਜਿਸ ਨੇ ਪਿੰਡ ਦੀ ਸ਼ਾਮਲਾਟ ਜ਼ਮੀਨ ਰਿਹਾਇਸ਼ੀ ਮਕਾਨ ਬਣਾਇਆ ਹੋਇਆ ਸੀ ਅਤੇ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਢਾਹ ਦਿੱਤਾ ਗਿਆ। ਤਾਂ ਇਸ ਮੌਕੇ ਤੇ ਡੀਐਸਪੀ ਨਾਭਾ, ਐਸਪੀਡੀ ਪਟਿਆਲਾ ਯੋਗੇਸ਼ ਸ਼ਰਮਾ ਜਿਹੜੇ ਪਹੁੰਚੇ ਨਜ਼ਰ ਆਏ। ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਇਹ ਸਖਤ ਹਦਾਇਤਾਂ ਨੇ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਨਸ਼ਾ ਤਸਕਰਾਂ ਦੇ ਜਿਹੜੇ ਘਰ ਨੇ ਉਹ ਢਹਿ ਢੇਰੀ ਕੀਤੇ ਜਾ ਰਹੇ ਨੇ, ਪਰ ਇਸ ਵਕਤ ਦਰਿਆ ਦਿਲੀ ਵੀ ਜਿਹੜੀ ਹੈ ਪੁਲਿਸ ਦੇ ਵੱਲੋਂ ਦਿਖਾਈ ਗਈ। ਜਦੋਂ ਇੱਕ ਨਸ਼ਾ ਤਸਕਰ ਦੇ ਘਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉੱਥੇ ਇੱਕ ਮਹਿਲਾ ਮੌਜੂਦ ਹੁੰਦੀ ਹੈ। ਉਸਨੇ ਕਿਹਾ ਕਿ ਅਸੀਂ ਬਹੁਤ ਲੰਮਾ ਸਮਾਂ ਪਹਿਲਾਂ ਹੀ ਨਸ਼ੇ ਦਾ ਕਾਰੋਬਾਰ ਬੰਦ ਕਰ ਦਿੱਤਾ ਤੇ ਮੇਰੇ 3 ਧੀਆਂ ਨੇ, ਮੈਨੂੰ ਬਖਸ਼ ਦਿੱਤਾ ਜਾਵੇ। ਜੇਕਰ ਮੈਂ ਅਜਿਹੀ ਕੋਈ ਹਰਕਤ ਕਰਾਂਗੀ ਤਾਂ ਤੁਸੀਂ ਜੋ ਚਾਹੋ ਕਾਰਵਾਈ ਕਰ ਸਕਦੇ ਹੋ। ਤਾਂ ਸਰਪੰਚ ਅਤੇ ਪਿੰਡ ਵਾਸੀ ਜਿਹੜੇ ਨੇ ਇਕੱਠੇ ਹੋ ਜਾਂਦੇ ਨੇ ਅਤੇ ਇਸ ਗੱਲ ਵਾਸਤੇ ਵਚਨਬੱਧਤਾ ਦੁਹਰਾਉਂਦੇ ਨੇ ਕਿ ਜੇਕਰ ਹੁਣ ਇਹ ਕਿਸੇ ਵੀ ਤਰ੍ਹਾਂ ਦਾ ਨਸ਼ੇ ਦਾ ਕਾਰੋਬਾਰ ਕਰਨਗੇ ਤਾਂ ਤੁਸੀਂ ਇਹਨਾਂ ਦੇ ਉੱਤੇ ਕਾਰਵਾਈ ਕਰ ਸਕਦੇ ਹੋ। ਤਾਂ ਪੁਲਿਸ ਦੇ ਵੱਲੋਂ ਵੀ ਦਰਿਆ ਦਿਲੀ ਜਿਹੜੀ ਆ ਦਿਖਾਈ ਦਿੱਤੀ ਗਈ ਤੇ ਵਾਰਨਿੰਗ ਜਿਹੜੀ ਦਿੱਤੀ ਗਈ ਆ। ਬੱਚਿਆਂ ਦੀ ਮਾਂ ਰੋ ਰੋ ਕੇ ਕਹਿ ਰਹੀ ਸੀ ਕਿ ਅੱਜ ਤੋਂ ਬਾਅਦ ਅਸੀਂ ਇਹ ਕੰਮ ਨਹੀਂ ਕਰਾਂਗੇ। ਦੂਸਰੇ ਪਾਸੇ ਪਿੰਡ ਦੇ ਸਰਪੰਚ ਨੇ ਕਿਹਾ ਕਿ ਅਸੀਂ ਪਿੰਡ ਦੇ ਵਿੱਚ ਇਹ ਮਤਾ ਪਾਇਆ ਹੋਇਆ ਕਿ ਜੇਕਰ ਕੋਈ ਨਸ਼ਾ ਤਸਕਰ ਪਿੰਡ ਦੇ ਵਿੱਚ ਹੈ ਤਾਂ ਉਹਨੂੰ ਅਸੀਂ ਪਿੰਡ ਦੀ ਜੂਹ ਚੋਂ ਬਾਹਰ ਕੱਢ ਦੇਵਾਂਗੇ। ਜੇਕਰ ਹੁਣ ਇਹਨਾਂ ਨੇ ਕੋਈ ਅਜਿਹਾ ਕੰਮ ਕੀਤਾ ਤਾਂ ਅਸੀਂ ਇਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦੇਵਾਂਗੇ ਤੇ ਤੁਸੀਂ ਜਿਹੜੀ ਕਾਰਵਾਈ ਕਰਨੀ ਹੈ ਉਹ ਵੀ ਕਰ ਸਕਦੇ ਹੋ। ਤੇ ਇੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਦੇ ਇਸ ਕਦਮ ਦੀ ਬੇਹੱਦ ਸ਼ਲਾਘਾਯੋਗ ਵੀ ਇਸ ਨੂੰ ਦੱਸਿਆ।
ਤਿੰਨ ਬੇਟੀਆਂ ਨੇ ਜੀ ਮੇਰੀਆਂ।
ਕਿਉਂ ਢਾਹ ਰਹੇ ਤੁਹਾਡਾ?
ਇੱਕ ਬੇਟੀ ਆ ਜੀ, ਪਹਿਲਾਂ ਦੇ ਚਿਰ ਦੇ ਕੇਸ ਨੇ ਜੀ ਸਾਡੇ ਤੇ। ਉਦੋਂ ਬਾਅਦ 10 10 15 ਸਾਲ ਹੋ ਗਏ ਜੀ ਸਾਨੂੰ ਕਰਦੇ ਸੀ, ਪਹਿਲਾਂ ਜ਼ਰੂਰ ਕਰਦੇ ਜੀ ਇਹ। ਉਦੋਂ ਬਾਅਦ ਜੀ ਅਸੀਂ ਕਦੇ ਕੁਛ ਨਹੀਂ ਕਰਿਆ ਜੀ, ਅਸੀਂ ਦਿਹਾੜੀ ਮਿਹਨਤ ਕਰਦੇ ਤੇ ਬੱਚਿਆਂ ਨੂੰ ਪਾਲਦੇ ਹਾਂ ਜੀ। ਹਾਂ ਜੀ।
ਇਹ ਤੁਹਾਡਾ ਘਰ ਢਾਉਣਾ ਅੱਜ?
ਹਾਂ ਜੀ, ਮੇਰਾ ਘਰ ਆ ਜੀ ਇਹ। ਮੈਂ ਪਤੀ ਜੀ ਦਿਹਾੜੀ ਗਏ ਹੋਏ ਨੇ ਜੀ, ਐ ਨਹੀਂ ਪਤਾ ਵੀ ਉਹ ਕਿਹਨਾਂ ਨੇ ਗਏ, ਫੋਨ ਮੇਰੇ ਕੋਲੇ ਘਰੇ ਰਹਿ ਗਿਆ ਜੀ ਉਹਦਾ।
ਤੁਹਾਡਾ ਪਤੀ ਕਿੱਥੇ ਫਿਰ ਨਿਰਮਲ?
ਵੀ ਮੈਂ ਬੇਨਤੀ ਕਰਦੇ ਸਰਕਾਰ ਵੱਲੋਂ ਵੀ ਮੇਰੀਆਂ ਧੀਆਂ ਦਾ ਜੀ ਛੋਟੀ ਜਿਹੀ ਕੋਠੜੀ ਨਾ ਢਾਵੋ ਜੀ ਤੁਸੀਂ, ਮਿੰਨਤ ਨਾਲ ਆ ਜੀ।
ਲਵੇ ਲਵੇ ਪਿੱਛੇ ਕਰ ਲਓ ਹੂੰ।
ਜੋ ਕੁਛ ਸਾਡੇ ਤੋਂ ਪਹਿਲਾਂ ਹੋ ਗਿਆ ਸਰ, ਉਹਦੀ ਅਸੀਂ ਮਾਫੀ ਚਾਹੁੰਦੇ ਆ, ਪਰ ਹੁਣ ਮੇਰੇ ਧੀਆਂ ਦਾ ਵੀ ਜੀ ਆ ਘਰ ਨਾ ਢਾਇਆ ਜਾਵੇ, ਬੇਨਤੀ ਆ ਸਰਕਾਰ ਵੱਲੋਂ ਜੀ। ਹਾਂ, ਜੇ ਉਦੋਂ ਤੋਂ ਬਾਅਦ ਮੈਂ ਕੁਛ ਕਰੂੰ, ਜੋ ਮਰਜ਼ੀ ਸਜ਼ਾ ਦੇ ਦਿਓ ਸਰ ਮੈਨੂੰ।
ਕੀ ਕੰਮ ਕੀ ਕਰਦੇ, ਨਸ਼ਾ ਕਿਹੜਾ ਕਰਦੇ ਸੀ?
ਨਸ਼ਾ ਤਾਂ ਜੀ ਅਸੀਂ ਪਹਿਲਾਂ ਦਾਦੇ ਪੜਦਾਦੇ ਨਾਲ ਜ਼ਰੂਰ ਤੀ ਦਾਰੂ ਦੂਰੂ ਦਾ ਜ਼ਰੂਰ ਕਰਦੇ ਜੀ, ਉਦੋਂ ਬਾਅਦ ਕਿ ਅਸੀਂ ਕਦੇ ਨਹੀਂ ਕੁਛ ਕਰਿਆ ਜੀ।
ਚਿੱਟੇ ਦਾ ਨਸ਼ਾ ਕੋਈ ਹੋਵੇ?
ਨਾ ਜੀ, ਅਸੀਂ ਨਾ ਕਦੇ ਦੇਖਿਆ, ਨਾ ਸਾਨੂੰ ਪਤਾ ਜੀ ਉਹਨਾਂ ਦਾ ਵੀ ਕੀ ਚੀਜ਼ ਹੁੰਦੀ ਹੈ ਇਹ।
ਫਿਰ ਭੁੱਕੀ ਦਾ ਕਰਦੇ ਸੀ?
ਨਾ ਜੀ, ਕੁਛ ਵੀ ਪਹਿਲਾਂ ਦਾਦੇ ਪੜਦਾਦੇ ਜ਼ਰੂਰ ਕਰਦੇ ਹੋਣਗੇ ਜੀ ਮੈਨੂੰ।
ਨਹੀਂ, ਤੁਸੀਂ ਨਹੀਂ ਕਰਦੇ?
ਨਾ ਜੀ, ਅਸੀਂ ਨਹੀਂ ਕਦੇ ਕਰਿਆ।
ਜਿਹੜੇ ਤੁਹਾਡੇ ਤੇ ਮੁਕੱਦਮੇ ਦਰਜ ਨੇ, 6 ਮੁਕੱਦਮੇ ਇੱਕ ਐਕਸਾਈਜ਼ ਦਾ।
ਹਾਂ ਜੀ, ਉਹ ਪਹਿਲਾਂ ਜੀ, ਪਹਿਲਾਂ ਵੀ ਦਾ ਸਹੁਰੇ ਨਾਲ ਰਹਿੰਦੇ ਤੀ ਜੀ ਉਹ ਮੇਰੇ ਨਾਲ, ਉਹ ਹੁਣ ਗੁਜ਼ਰ ਗਏ ਜੀ।
ਉਦੋਂ ਦੀ ਕੇਸ ਨੇ ਜੀ, ਜਿੱਦਣ ਦੇ ਅਸੀਂ ਮਰੇ ਨੇ ਉਹ।
ਹੁਣ ਜੇਲ੍ਹ ਚੋਂ ਕਦ ਬਾਹਰ ਆਏ ਨੇ?
ਜੇਲ੍ਹ ਤਾਂ ਹੋ ਗਿਆ ਜੀ 2-2.5 ਸਾਲ ਪਹਿਲਾਂ, 3 ਸਾਲ ਵਾਂਗੂ ਹੋ ਗਏ ਜੀ ਆਏ ਨੂੰ। ਉਦੋਂ ਬਾਅਦ ਅਸੀਂ ਕੁਛ ਵੀ ਨਹੀਂ ਕਰਿਆ, ਨਾ ਕਦੇ ਦੇ ਹੱਥ ਲਾਇਆ ਜੀ।
ਇਹ ਜਗ੍ਹਾ ਜਿਹੜੀ ਸ਼ਾਮਲਾਟ ਆ?
ਹਾਂ ਜੀ, ਇਹ ਸਾਰੀ ਕਲੋਨੀ ਆ ਜੀ, ਕਿਸੇ ਦੀ ਉਹ ਨਹੀਂ ਹੈਗੀ ਜੀ, ਇਹ ਸਾਰੀ ਕਲੋਨੀ ਆ ਜੀ ਇਹ। ਹਾਂ ਜੀ, ਬਸ ਮੈਂ ਇਹ ਗੁਜ਼ਾਰਿਸ਼ ਕਰਦੀ ਆ ਜੀ ਸਰਕਾਰ ਵੱਲੋਂ ਵੀ ਮੇਰੀਆਂ ਬੱਚੀਆਂ ਦਾ ਕੋਠੜਾ ਨਾ ਢਾਇਆ ਜਾਵੇ ਜੀ, ਬੱਚੀਆਂ ਮੇਰੀਆਂ ਬਟਿਆਰਾਂ ਨੇ ਵਿਆਹੁਣ ਵਾਲੀਆਂ ਨੇ।
ਮੈਂ ਮੰਗ ਕਰਦਾ ਜੀ ਵੀ ਗਾਹਾਂ ਵਾਸਤੇ ਜਿਹੜਾ ਇਹਨੇ ਕਰਤਾ ਹੋਵੇ ਪਰਾਂ ਹੀ ਕਰ ਰਿਹਾ, 5-6 ਸਾਲ ਹੋ ਗਏ ਜੀ, ਹੁਣ ਤੋਂ ਇਹ ਵਧੀਆ ਕੰਮ ਲਾਵਾਂਗੇ ਕਿਤੇ।
ਪਹਿਲਾਂ ਕੀ ਕੀ ਨਸ਼ਾ ਕਰਿਆ ਇਹਨਾਂ ਨੇ?
ਪਹਿਲਾਂ ਜੀ ਚਲੋ ਦਾਰੂ ਦੂਰੂ ਵੇਚਦਾ ਸੀ ਜੀ ਮਾੜੀ ਮੋਟੀ ਪਹਿਲਾਂ ਉਹ
ਅੱਛਾ, ਫੀਮ ਕਾਹਦੇ ਕਾਹਦੇ ਦਰਜ ਨੇ ਮਾਮਲੇ ਜਿਹੜੇ ਇਹ ਆ?
ਦਾਰੂ ਦੇ ਨੇ ਜੀ, ਇੱਕ ਭੁੱਕੀ ਦਾ ਜੀ।
ਹਾਂ,
ਹਾਂਜੀ, ਹੋਰ ਨਾ ਜੀ ਚਿੱਟਾ ਚੁੱਟਾ ਕੋਈ ਨਾ, ਚਿੱਟਾ ਦੇਖਿਆ ਜਦ ਤੱਕ, ਨਾ ਚਿੱਟੇ ਦੇ ਕੰਮ ਹੀ ਕਰਿਆ ਜੀ ਇਹਨਾਂ ਨੇ ਕਦੇ।
ਚਿੱਟਾ ਚੁੱਟਾ ਨਹੀਂ? ਵੈਸੇ ਪਿੰਡ 'ਚ ਹੈਗਾ ਇਹ ਸਿਸਟਮ?
ਨਾ ਜੀ ਨਾ ਜੀ, ਕੋਈ ਪਤਾ ਨਹੀਂ। ਗਾਹਾਂ ਵਾਸਤੇ ਇਹਨੇ ਮਾਫੀ ਦਵਾਉਣੇ ਜੀ, ਸਾਰਾ ਕੁਝ ਇਹਨਾਂ ਲਿਖਤ ਲਿਖਾਈ ਕਰਾਊਂਗਾ ਮੈਂ ਵੀ ਗਾਹਾਂ ਵਾਸਤੇ ਅੱਗੇ ਤੋਂ ਇਹ ਵਧੀਆ ਕੰਮ ਲੱਗ ਗਏ।
ਘਰ ਕਦੋਂ?
ਜਿਹੜਾ ਵਿਅਕਤੀ ਹੈ, ਇਹਦੇ ਤੇ 5-6 NDPS ਦੇ ਮੁਕੱਦਮੇ ਦਰਜ ਨੇ ਜੀ ਪਹਿਲਾਂ ਤੋਂ। ਇਹ ਅੰਦਰ ਵੀ ਰਹਿ ਕੇ ਆਇਆ, ਇਹਨੂੰ ਸਾਲ ਕੇ ਹੋਇਆ ਬਾਹਰ ਆਏ ਨੂੰ। ਤੇ ਉਸ ਤੋਂ ਬਾਅਦ ਜਦੋਂ ਸਾਡੀ ਪੰਚਾਇਤ ਬਣੀ ਤਾਂ ਸਾਡਾ ਜਿਹੜਾ ਪਹਿਲਾ ਮਤਾ ਸੀਗਾ ਉਹ ਨਸ਼ਿਆਂ ਦੇ ਖਿਲਾਫ ਸੀਗਾ ਵੀ ਜੋ ਵੀ ਨਸ਼ਾ ਤਸਕਰੀ ਕਰੂਗਾ ਜਾਂ ਇਹਨਾਂ ਦੀ ਮਦਦ ਕਰੂਗਾ ਉਹ ਪੰਚਾਇਤ ਉਹਦੀ ਮਦਦ ਨਹੀਂ ਕਰੂਗੀ। ਤੇ ਉਸ ਦੇ ਤਹਿਤ ਜੀ ਚਲੋ ਪੰਜਾਬ ਸਰਕਾਰ ਨੇ ਬਹੁਤ ਸੋਹਣਾ ਉਪਰਾਲਾ ਕਰਿਆ ਜੀ, ਜਿਹੜਾ ਨਸ਼ਾ ਰਹਿਤ ਪੰਜਾਬ ਦੀ ਇੱਕ ਨਵੀਂ ਜੰਗ ਛਿੜੀ ਹੈ ਜੀ। ਤਕਰੀਬਨ 6 ਤੋਂ 7 ਇਹਨਾਂ 'ਤੇ ਮੁਕੱਦਮੇ ਦਰਜ ਸੀਗੇ ਜੀ NDPS ਦੇ ਤਹਿਤ, ਤੇ ਉਹਨੂੰ 1 ਸਾਲ ਹੀ ਹੋਇਆ ਜੀ ਹਜੇ ਬਾਹਰ ਆਏ ਨੂੰ।
ਹੋਰ ਵੀ ਕੋਈ ਲਿਸਟ ਆ ਸਕਦੀ ਤੁਹਾਡੇ ਪਿੰਡ ਦੇ ਸਾਹਮਣੇ?
ਬਿਲਕੁਲ ਉਮੀਦ ਹੈ ਜੀ। ਤਾਂ ਅਸੀਂ ਉਹ ਇਹਨਾਂ ਦੇ ਫਿਰ ਮਤਾ ਪਾਸ ਕਰਿਆ ਜੀ ਵੀ ਇਹਨਾਂ ਤੋਂ ਇਹ ਖਾਲੀ ਕਰਵਾਈ ਜਾਵੇ ਜਗ੍ਹਾ।
ਤੁਹਾਡੀ ਪੰਚਾਇਤ ਬਣਨ ਤੋਂ ਬਾਅਦ ਕਿੰਨੀ ਕੁ ਠੱਲ ਆ ਜਿਹੜੀ ਨਸ਼ੇ ਦੀ ਇਸ ਪਿੰਡ ਦੇ ਵਿੱਚ ਪਈ ਆ?
ਅਸੀਂ
ਨਹੀਂ, ਮਤੇ ਤੋਂ ਬਾਅਦ।
ਜਦੋਂ ਮਤਾ ਅਸੀਂ ਸ਼ੁਰੂ ਕਰਿਆ ਜਦੋਂ ਕੰਮ, ਤਾਂ ਉਹਦੇ 'ਚ ਸਾਡਾ ਸਾਰਿਆਂ ਨਾਲੋਂ ਪਹਿਲਾਂ ਉਹੀ ਸੀਗਾ ਵੀ ਇਹ ਜਿਹੜਾ ਇਨੀਸ਼ੀਏਟਿਵ ਸੀਗਾ ਵੀ ਨਸ਼ੇ ਨੂੰ ਅਸੀਂ ਦੂਰ ਕਰੀਏ ਜੀ।
ਇੱਕ ਵੱਖਰੀ ਕਹਾਣੀ ਸਾਹਮਣੇ ਆਈ ਹੈ ਇਸ ਇੰਸੀਡੈਂਟ ਦੇ ਵਿੱਚ, ਜੋ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹਾਂਗਾ। ਸਾਧੋ ਹੇੜੀ ਪਿੰਡ ਹੈ। ਸਾਧੋ ਹੇੜੀ ਪਿੰਡ ਦੇ ਵਿੱਚ ਕੁਛ ਘਰ ਨੇ ਜਿਹੜੇ ਪੰਚਾਇਤੀ ਜ਼ਮੀਨ 'ਤੇ ਬਣੇ ਹੋਏ ਹੈ। ਜੋ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਹੀ ਹੈ, ਉਸ ਤੋਂ ਪ੍ਰੇਰਿਤ ਹੋ ਕੇ ਜੋ ਪੰਚਾਇਤ ਹੈ, ਪੰਚਾਇਤ ਨੂੰ ਕੁਛ ਸ਼ਿਕਾਇਤ ਮਿਲ ਰਹੀ ਸੀ ਨਸ਼ਿਆਂ ਦੇ ਖਿਲਾਫ। ਬੇਸਿਕਲੀ ਨਸ਼ਿਆਂ ਦੇ ਕਾਰੋਬਾਰ ਦੀ ਸ਼ਿਕਾਇਤ ਉਹਨਾਂ ਪਰਿਵਾਰਾਂ ਵੱਲੋਂ ਮਿਲ ਰਹੀ ਸੀ ਜਿਨ੍ਹਾਂ ਨੇ ਹਾਊਸ ਜਿਹੜੇ ਕੰਸਟਰਕਟ ਕੀਤੇ ਹੋਏ ਆ ਪੰਚਾਇਤੀ ਜ਼ਮੀਨ 'ਤੇ ਹੈ, ਜਿਹਦੇ ਚਲਦੇ ਵਾਰ-ਵਾਰ ਸ਼ਿਕਾਇਤ ਮਿਲਦੇ ਚਲਦੇ ਕਾਫੀ ਤੰਗ ਸੀਗੇ ਪਿੰਡ ਵਾਲੇ। ਤੋਂ ਇਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਜੋ ਨਜਾਇਜ਼ ਕਬਜ਼ੇ ਕੁਛ ਵਿਅਕਤੀਆਂ ਨੇ ਕੀਤੇ ਹੋਏ ਆ, ਉਹ ਛੁਡਵਾਉਣੇ ਆ। ਤੋਂ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਮਤਾ ਪਾਇਆ। ਮਤਾ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਤੇ ਆਫਟਰ that ਇਹਨਾਂ ਨੇ ਜਿਹੜੀ ਕਾਰਵਾਈ ਜਿਹੜੀ ਅੱਜ ਇਨੀਸ਼ੀਏਟ ਕੀਤੀ ਸੀਗੀ। ਬਟ ਜੋ ਟਵਿਸਟ ਆਉਂਦਾ ਕਹਾਣੀ ਦੇ ਵਿੱਚ, ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ। ਜੋ ਫੈਮਲੀਜ਼ ਹੈਗੀਆਂ ਜਿਹੜੀਆਂ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰੱਗ ਦੀ ਕਾਰੋਬਾਰ 'ਚ ਇਨਵੋਲਵਡ ਸੀਗੇ, ਉਹ ਵੀ ਸਾਹਮਣੇ ਆਉਂਦੇ ਆ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ, ਜਿਹੜੇ ਕਮਿਟਮੈਂਟ ਕਰਦੇ ਆ, ਜਿਹੜੇ ਪਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਜਾਂ ਕੋਈ ਮੁਹੱਲੇ ਦੇ ਵਿੱਚ ਕੋਈ ਡਰੱਗ ਦੇ ਕਾਰੋਬਾਰ 'ਚ ਸ਼ਾਮਲ ਹੈ, ਤਾਂ ਅਸੀਂ ਉਹਨੂੰ ਬੰਦ ਕਰਾਂਗੇ, ਤਾਂ ਪੰਚਾਇਤ ਦੇ ਨਾਲ ਚੱਲਾਂਗੇ, ਪਿੰਡ ਵਾਸੀਆਂ ਦੇ ਨਾਲ ਚੱਲਾਂਗੇ। ਤਾਂ ਜਿਹਦੇ ਚਲਦੇ ਪੰਚਾਇਤ ਨੇ ਜੋ ਇਹ ਅਗਲੀ ਕਾਰਵਾਈ ਸੀ ਇਹਨਾਂ ਦੀ ਪੰਚਾਇਤੀ ਜ਼ਮੀਨ ਛੁਡਵਾਉਣ ਵਾਸਤੇ ਜਾਂ ਅੱਗੇ ਜੋ ਆਪਣੀ ਕਾਰਵਾਈ ਸੀ, ਉਹ ਸਥਗਿਤ ਕੀਤੀ ਹੈ।